ਚੋਣਾਂ ਤੋਂ ਪਹਿਲਾਂ ਸਰਕਾਰ ਲੁਭਾਵਣੇ ਐਲਾਨਾਂ ਦੇ ਜ਼ਰੀਏ ਨਾਰਾਜ਼ ਵਰਗਾਂ ਨੂੰ ਰਿਝਾਉਣ ਵਿੱਚ ਜੁਟ ਗਈ ਹੈ, ਪਰ ਸਰਕਾਰ ਦਾ ਇਹ ਦਾਅ ਉਸ ਤੇ ਪੁੱਠਾ ਪੈਂਦਾ ਨਜ਼ਰ ਆ ਰਿਹਾ ਹੈ। ਦਰਅਸਲ ਮੰਤਰੀ ਮੰਡਲ ਨੇ ਅਧਿਆਪਕਾਂ ਨੂੰ ਪੱਕਾ ਕਰਨ ਦਾ ਅੱਜ ਐਲਾਨ ਕੀਤਾ ਸੀ ਅਤੇ ਇਸ ਐਲਾਨ ਨੂੰ ਅਧੂਰਾ ਦੱਸਦੇ ਹੋਏ ਅਧਿਆਪਕਾਂ ਤੇ ਸਰਕਾਰੀ ਮੁਲਾਜ਼ਮਾਂ ਨੇ ਵਿਰੋਧ ਦਾ ਝੰਡਾ ਬੁਲੰਦ ਕਰ ਲਿਆ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਨਾਰਾਜ਼ ਮੁਲਾਜ਼ਮਾਂ ਨੂੰ ਮਨਾਉਣ ਲਈ ਸਰਕਾਰ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਮੰਤਰੀ ਮੰਡਲ ਦੀ ਬੈਠਕ 'ਚ ਵੀ ਅਜਿਹੀ ਹੀ ਕੋਸ਼ਿਸ਼ ਕਰਦੇ ਹੋਏ ਮੁਲਾਜ਼ਮਾਂ ਨੂੰ ਰਾਹਤ ਦੇਣ ਦੇ ਫੈਸਲੇ ਕੀਤੇ ਗਏ, ਜੋ ਕਿ ਸਰਕਾਰ ਲਈ ਆਫਤ ਬਣਦੇ ਨਜ਼ਰ ਆ ਰਹੇ ਨੇ। ਸਰਕਾਰੀ ਐਲਾਨਾਂ ਦੇ ਬਾਵਜੂਦ ਮੁਲਾਜ਼ਮਾਂ ਦਾ ਸੰਘਰਸ਼ ਸ਼ਾਂਤ ਹੋਣ ਦੀ ਬਜਾਏ ਹੋਰ ਜ਼ਿਆਦਾ ਭਖਣ ਜਾ ਰਿਹਾ ਹੈ। ਮੰਤਰੀ ਮੰਡਲ ਦੀ ਬੈਠਕ 'ਚ ਪੰਜ ਹਜ਼ਾਰ ਇੱਕ ਸੌ ਅਠੱਤਰ ਅਧਿਆਪਕਾਂ ਨੂੰ ਰੈਗੂਲਰ ਕਰਨ, ਰਮਸਾ ਅਧਿਆਪਕਾਂ ਦਾ ਪ੍ਰੋਬੇਸ਼ਨ ਪੀਰੀਅਡ ਤਿੰਨ ਤੋਂ ਘਟਾ ਦੋ ਸਾਲ ਕਰਨ ਦੇ ਫੈਸਲੇ ਨੂੰ ਸਰਕਾਰ ਆਪਣੀ ਵੱਡੀ ਉਪਲਬਧੀ ਦੱਸ ਰਹੀ ਹੈ।
ਪਹਿਲੋਂ ਸੁਸਾਇਟੀਆਂ ਵਾਲੇ ਟੀਚਰ ਜਿਹੜੇ ਸੀਗੇ, ਉਹ ਅਸੀਂ ਜਿਹੜੇ ਉਸ ਵੇਲੇ ਪਰਮਾਨੈਂਟ ਕੀਤੇ ਸੀਗੇ, ਉਹਦਾ ਅੱਜ ਪਹਿਲੋਂ ਤਿੰਨ ਸਾਲ ਸੀਗਾ ਉਹਦਾ ਪੀਰੀਅਡ ਜਿਹੜਾ ਸੀਗਾ, ਉਹ ਅੱਜ ਕੈਬਨਿਟ 'ਚ ਫੈਸਲਾ ਕਰ ਲਿਆ। ਪ੍ਰੋਬੇਸ਼ਨ ਪੀਰੀਅਡ ਜਿਹੜਾ ਸੀਗਾ ਉਹ ਤਿੰਨ ਸਾਲ ਤੋਂ ਦੋ ਸਾਲ ਕਰਤਾ। ਬੜੀ ਵੱਡੀ ਇਹ ਰਾਹਤ ਜਿਹੜੀ ਅੱਜ ਉਹਨਾਂ ਨੂੰ ਵੀ ਦੇਤੀ, ਜਿਹੜਾ ਪਹਿਲਾ ਡਿਸੀਜਨ ਹੋਇਆ ਸੀ ਅੱਜ ਤੋਂ ਦੋ ਮਹੀਨੇ ਪਹਿਲੋਂ। ਸੋ ਨਾਲ ਹੀ ਹਾਂ ਐਸਐਸਏ ਰਮਸਾ ਵਾਲੇ ਜਿਹੜੇ ਨੇ, ਸਰਵ ਸਿੱਖਿਆ ਅਭਿਆਨ ਵਾਲੇ ਜਿਹੜੇ ਸੁਸਾਇਟੀਆਂ ਦੇ ਟੀਚਰ ਸਨ। ਸੋ ਉਸ ਦੇ ਨਾਲ ਨਾਲ ਅੱਜ ਇਕਵੰਜਾ ਅਠੱਤਰ ਦਾ ਵੀ ਫੈਸਲਾ, ਉਹਨਾਂ ਜੋ ਉਹਨਾਂ ਦਾ ਫੈਸਲਾ ਕੀਤਾ ਉਹਦੇ ਮੁਤਾਬਕ ਉਹਨਾਂ ਦਾ ਵੀ ਦੋ ਸਾਲ ਹੀ ਕਰਤਾ ਸੀ। ਬਾਕੀ ਕਮੇਟੀ ਜਿਹੜੀ ਆ, ਜਿੰਨੇ ਵੀ ਬਾਕੀ ਇਸ਼ੂਜ਼ ਨੇ, ਜਿਹੜੀਆਂ ਇਹਨਾਂ ਦੀਆਂ ਡਿਮਾਂਡਸ ਨੇ, ਉਹਨਾਂ ਦੀ ਇੱਕ ਡਿਮਾਂਡ ਜਿਹੜੀ ਆ, ਇਹਨਾਂ ਦੀ ਜੋ ਪੁਰਾਣੀ ਸੈਲਰੀ ਸੀ ਉਹ ਸੈਲਰੀ ਜਿਹੜੀ ਆ ਇਹਨਾਂ ਦੀ ਜਿਹੜੀ ਆ ਉਹ ਦਿੱਤੀ ਜਾਵੇ ਸਰਕਾਰ ਵੱਲੋਂ। ਇਹਨਾਂ ਦੀ ਇੱਕ ਕਮੇਟੀ ਬਣਾਤੀ ਆ, ਤਿੰਨਾਂ ਮਹੀਨਿਆਂ 'ਚ ਕਮੇਟੀ ਨੇ ਰਿਪੋਰਟ ਦੇਣੀ ਆ। ਸੋ ਪੰਜ ਮੈਂਬਰ ਇਹਨਾਂ ਦੇ ਯੂਨੀਅਨ ਦੇ ਨੇ, ਤਿੰਨ ਮੈਂਬਰ ਜਿਹੜੇ ਨੇ ਸਰਕਾਰੀ ਅਫਸਰ ਨੇ, ਉਹਦੇ 'ਚ ਕੈਬਨਿਟ ਸਬ ਕਮੇਟੀ ਨੂੰ ਇਹ ਰਿਪੋਰਟ ਦੇਣਗੇ। ਸੋ ਜਿਹੜੀ ਕਮੇਟੀ ਦੀ ਰਿਪੋਰਟ ਹੋਏਗੀ, ਜਿਹੜੀ ਕੈਬਨਿਟ ਸਬ ਕਮੇਟੀ ਆ ਉਹਨੂੰ ਇਹ ਰਿਪੋਰਟ ਆਪਣੀ ਦੇਣਗੇ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ। ਜਿਹੜੀ ਵੀ ਇਹਨਾਂ ਦੀਆਂ ਡਿਮਾਂਡਸ ਨੇ, ਉਹ ਕਮੇਟੀ ਜੋ ਵੀ ਡਿਸੀਜਨ ਭੇਜੇਗੀ ਸਬ ਕਮੇਟੀ ਕੋਲ, ਕੈਬਨਿਟ ਦੀ ਕੋਲ, ਉਹਦੇ ਤੇ ਵਿਚਾਰ ਹੋਏਗਾ। ਉਹੋ ਹੀ ਜੋ ਹੋਏਗਾ ਵਿਚਾਰ ਕਰਕੇ ਉਹ ਫਿਰ ਸੀਐਮ ਸਾਹਿਬ ਨਾਲ ਮੀਟਿੰਗ ਕਰਕੇ ਤੇ ਕੈਬਨਿਟ 'ਚ ਜਾਊਗਾ।
ਡਾਇਰੈਕਸ਼ਨਸ ਦਿੱਤੀਆਂ ਤਮਾਮ ਭੱਠਿਆਂ ਨੂੰ ਕਿ ਪੋਲਿਊਸ਼ਨ ਜਿਹੜੀ ਹੈ ਉਹਨੂੰ ਘੱਟ ਕਰਨ ਵਾਸਤੇ ਇੱਕ ਨਵਾਂ ਜ਼ਿਗ ਜ਼ੈਗ ਪੈਟਰਨ ਦੀਆਂ ਚਿਮਨੀਆਂ ਜਾਂ ਹੋਰ ਉਹ ਜਿਹੜਾ ਕੁਝ ਬਣਾਉਣਾ ਹੈ, ਔਰ ਕਿਉਂਕਿ ਉਹ ਹੁਣ ਤੁਰਤ ਜਿਹੜੀ ਹੈ ਉਹਨੂੰ ਕੰਪਲਾਈਂਸ ਜਿਹੜੀ ਹੈ ਨਾਮੁਮਕਿਨ ਹੈ, ਇਸ ਕਰਕੇ ਪੰਜਾਬ ਸਰਕਾਰ ਨੇ ਛੇ ਜਾਂ ਸੱਤ ਮਹੀਨਿਆਂ ਦੀ ਛੋਟ ਦਿੱਤੀ ਔਰ ਸਾਰੇ ਭੱਠੇ ਵਾਲਿਆਂ ਨੇ ਕਿਹਾ ਕਿ ਅਸੀਂ ਛੇ ਸੱਤ ਮਹੀਨਿਆਂ 'ਚ ਆਪਣੀਆਂ ਚਿਮਨੀਆਂ ਵਗੈਰਾ ਜਾਂ ਜੋ ਵੀ ਉਹਨਾਂ ਦੀਆਂ ਇੰਸਟਰਕਸ਼ਨਸ ਹੈ ਉਹਦੇ ਨਾਲ ਆਪਣੇ ਆਪ ਨੂੰ ਅਲਾਈਨ ਕਰ ਲਾਂਗੇ, ਉਹਦੀ ਅਸੀਂ ਫਿਰ you know we will be able to comply with.
ਮੰਤਰੀਆਂ ਮੂੰਹੋਂ ਬਿਆਨੀ ਜਾ ਰਹੀ ਉਪਲਬਧੀ ਖਿਲਾਫ ਅਧਿਆਪਕ ਆਗੂਆਂ ਦਾ ਗੁੱਸਾ ਵੱਧ ਗਿਆ। ਅਧਿਆਪਕਾਂ ਦੀ ਮੁੱਖ ਮੰਤਰੀ ਨਾਲ ਬੈਠਕ ਵੀ ਉਹਨਾਂ ਦੇ ਰੋਸ ਨੂੰ ਸ਼ਾਂਤ ਨਹੀਂ ਕਰ ਸਕੀ ਤੇ ਉਹਨਾਂ ਮੁੜ ਸੰਘਰਸ਼ ਦੇ ਰਾਹ ਤੇ ਪਰਤਣ ਦਾ ਮਨ ਬਣਾ ਲਿਆ। ਇਕਵੰਜਾ ਸੌ ਅਠੱਤਰ ਅਧਿਆਪਕ ਯੂਨੀਅਨ ਨੇ ਸਰਕਾਰ ਨੂੰ ਇੱਕ ਅਕਤੂਬਰ ਦੀ ਥਾਂ ਹੁਣ ਤੋਂ ਹੀ ਪੱਕੇ ਕਰਨ ਦੀ ਮੰਗ ਕਰ ਮੋਰਚਾ ਖੋਲ੍ਹਿਆ, ਤਾਂ ਰਮਸਾ ਯੂਨੀਅਨ ਨੇ ਪੇ ਪ੍ਰੋਟੈਕਸ਼ਨ ਤੇ ਸਰਕਾਰ ਦਾ ਝੂਠ ਬਿਆਨ ਕੀਤਾ।
ਕਹਿ ਸਕਦੇ ਹਾਂ ਕਿ ਅੰਸ਼ਿਕ ਪ੍ਰਾਪਤੀ ਹੈਗੀ ਹੈ ਸਾਡੇ ਸੰਘਰਸ਼ ਦੀ, ਪਰ ਜੋ ਅਸੀਂ ਚਾਹੁੰਦੇ ਸੀ ਉਹ ਸਰਕਾਰ ਨੇ ਲਾਗੂ ਨਹੀਂ ਕੀਤਾ। ਇਸ ਕਰਕੇ ਸਰਕਾਰ ਦੇ ਪ੍ਰਤੀ ਸਾਡੇ ਮਨ ਦੇ ਵਿੱਚ ਰੋਸ ਤਾਂ ਰਹਿਣਾ ਹੀ ਹੈ। ਲਾਜ਼ਮੀ। ਜਲਦੀ ਮੀਟਿੰਗ ਕਰਕੇ ਅਧਿਆਪਕ ਸੰਘਰਸ਼ ਕਮੇਟੀ ਦੀ ਅਗਲਾ ਫੈਸਲਾ ਕਰਾਂਗੇ ਕਿ ਸੰਘਰਸ਼ ਨੂੰ ਕਿਸ ਰੂਪ 'ਚ ਅੱਗੇ ਲੈ ਕੇ ਜਾਣਾ।
ਅਧਿਆਪਕ ਹੀ ਨਹੀਂ, ਸਰਕਾਰ ਵੱਲੋਂ ਡੀਏ ਦੀ ਪੂਰੀ ਕਿਸ਼ਤ ਜਾਰੀ ਨਾ ਹੋਣ ਤੇ ਪੰਜਾਬ ਭਰ ਦੇ ਸਰਕਾਰੀ ਮੁਲਾਜ਼ਮਾਂ ਨੇ ਜੰਗ ਦਾ ਐਲਾਨ ਕਰ ਦਿੱਤਾ ਹੈ। ਵੀਰਵਾਰ ਤੋਂ ਪੰਜਾਬ ਭਰ ਦੇ ਸਰਕਾਰੀ ਮੁਲਾਜ਼ਮਾਂ ਵੱਲੋਂ ਕਲਮ ਛੋੜ ਹੜਤਾਲ ਤੇ ਜਾਣ ਦਾ ਫੈਸਲਾ ਕੀਤਾ ਗਿਆ, ਜੋ ਕਿ ਅਣਮਿੱਥੇ ਸਮੇਂ ਲਈ ਹੋਵੇਗੀ। ਮੁਲਾਜ਼ਮਾਂ ਨੇ ਚੇਤਾਵਨੀ ਦਿੱਤੀ ਕਿ ਚੋਣਾਂ ਵੇਲੇ ਜਿੱਥੇ ਵੀ ਕਾਂਗਰਸ ਦੀ ਰੈਲੀ ਹੋਵੇਗੀ, ਉਸ ਦੇ ਬਰਾਬਰ ਰੈਲੀ ਕਰ ਲੋਕਾਂ ਨੂੰ ਸਰਕਾਰ ਦੇ ਝੂਠ ਤੋਂ ਜਾਣੂ ਕਰਵਾਉਣਗੇ।
ਅਸੀਂ ਕੱਲ੍ਹ ਤੋਂ ਸੈਕਟਰੀਏਟ ਤੋਂ ਲੈ ਕੇ ਥੱਲੇ ਤਹਿਸੀਲ ਪੱਧਰ ਤੱਕ ਜਿਹੜੇ ਪੈਨ ਡਾਊਨ ਸਟ੍ਰਾਈਕ ਤੇ ਜਿਹੜੇ ਸਾਡੇ ਕੰਮ ਉਹ ਜਾ ਰਹੇ, ਇਹਦੇ ਵਿੱਚ ਸਾਂਝਾ ਮੁਲਾਜ਼ਮ ਮੰਚ ਦੇ ਨਾਲ ਜਿੰਨੀਆਂ ਵੀ ਧਿਰਾਂ ਉਹ ਸਾਰੀਆਂ ਜਾ ਰਹੀਆਂ। ਇਹਦੇ ਵਿੱਚ ਕਲੈਰੀ ਕੰਮ, ਕਲੈਰੀਕਲ ਕੰਮ ਹੈ, ਟੈਕਨੀਕਲ ਕੰਮ ਹੈ ਤੇ ਜਿਹੜੇ ਮਾਲ ਵਿਭਾਗ ਦੇ ਸਾਥੀ, ਇਰੀਗੇਸ਼ਨ ਦੇ ਸਾਥੀ, ਸਾਰੇ ਹੀ ਜਿਹੜੇ ਆ ਕਲਾਸ ਫੋਰ ਡਰਾਈਵਰ, ਡਰਾਫਟਸਮੈਨ, ਇਹ ਸਾਰੇ ਜਾ ਰਹੇ ਆ। ਇਹਨਾਂ ਦੀ ਗਿਣਤੀ ਜੇ ਦੇਖਿਆ ਜਾਵੇ ਤੇ ਡੇਢ ਲੱਖ ਤੋਂ ਉੱਪਰ ਹੋਵੇਗੀ। ਜੇ ਟੀਚਰ ਸਾਥੀ ਜਿਨ੍ਹਾਂ ਨਾਲ ਗੱਲ ਅਜੇ ਕਰਨੀ ਬਾਕੀ ਰਹਿੰਦੀ ਆ, ਜੇ ਉਹ ਆ ਜਾਂਦੇ ਆ ਤੇ ਇਹ ਗਿਣਤੀ ਜਿਹੜੀ ਆ ਇਹ ਢਾਈ ਲੱਖ ਤੱਕ ਪਹੁੰਚ ਸਕਦੀ ਆ। ਸੋ ਇਹ ਜਿਹੜੀ ਆ ਲਗਾਤਾਰ ਅਣਮਿੱਥੇ ਸਮੇਂ ਲਈ ਚੱਲੇਗੀ। ਔਰ ਸਰਕਾਰ ਜੇ ਇਹ ਸੋਚਦੀ ਹੋਵੇ ਕਿ ਜੇਕਰ ਕੋਡ ਆਫ ਕੰਡਕਟ ਲੱਗ ਜਾਂਦਾ ਤੇ ਉਸ ਤੋਂ ਬਾਅਦ ਇਹ ਚੁੱਪ ਕਰ ਜਾਣਗੇ, ਤੇ ਇਹ ਵੀ ਉਹਨਾਂ ਦੀ ਇੱਕ ਗਲਤਫਹਿਮੀ ਹੋਏਗੀ। ਉਸ ਤੋਂ ਬਾਅਦ ਸਾਡਾ ਰੈਲੀਆਂ ਦਾ ਸਿਲਸਿਲਾ ਚੱਲੇਗਾ। ਅਸੀਂ ਸਰਕਾਰ ਦੇ ਖਿਲਾਫ ਉਹਨਾਂ ਦੇ ਬਰਾਬਰ ਤੇ ਵੱਡੀਆਂ ਰੈਲੀਆਂ ਕਰਾਂਗੇ, ਲੋਕਾਂ ਨੂੰ ਅਵੇਅਰ ਕਰਾਂਗੇ ਕਿ ਇਹ ਧੋਖੇਬਾਜ਼ ਤੇ ਜਿਹੜੀ ਸਰਕਾਰ ਮੁੱਕਰਦੀ ਆਪਣੇ ਵਾਅਦੇ ਕਰਕੇ, ਉਹਨਾਂ ਨੂੰ ਵੋਟ ਨਾ ਪਾਈ ਜਾਵੇ, ਪੰਜਾਬ ਦੀ ਕਿਸੇ ਵੀ ਦੂਜੀ ਧਿਰ ਨੂੰ ਜਿਹੜੀ ਆ ਵੋਟ ਪਾ ਦਿੱਤੀ ਜਾਵੇ। ਜੇਕਰ ਇਹ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨਦੇ, ਇਹ ਤਦ ਉਸ ਪੋਜੀਸ਼ਨ ਦੇ ਵਿੱਚ ਇਹ ਕੀਤਾ ਜਾਏਗਾ।
ਚੋਣਾਂ ਤੋਂ ਪਹਿਲਾਂ ਮੁਲਾਜ਼ਮਾਂ ਨੂੰ ਰਾਹਤ ਦੇਣ ਦਾ ਸਰਕਾਰੀ ਸਟੰਟ ਕਾਮਯਾਬ ਹੁੰਦਾ ਦਿਖਾਈ ਨਹੀਂ ਦੇ ਰਿਹਾ। ਮੁਲਾਜ਼ਮ ਦਿਖਾਵਟੀ ਰਾਹਤ ਨੂੰ ਸਰਕਾਰ ਲਈ ਆਫਤ ਬਣਾਉਣ 'ਚ ਜੁਟ ਗਏ ਨੇ। Naveen Sethi, P T C News, Chandigarh.